ਇਹਨਾਂ ਦੇ ਘਰ ਦੇ ਅੱਗੇ ਆਏ ਆ, ਕਿਉਂਕਿ ਜਥੇਬੰਦੀ ਦਾ ਫੈਸਲਾ ਇਹ ਵੀ ਸ਼ੁਰੂ ਤੋਂ ਆਪਾਂ ਜਿਹੜਾ ਕੰਮ ਆ ਉਹ ਆਪਾਂ ਗਰਾਊਂਡ ਲੈਵਲ ਤੋਂ ਸ਼ੁਰੂ ਕਰਦੇ ਆ। ਪਹਿਲਾਂ ਐਮਐਲਏ ਕੋਲੇ ਕਰਦੇ ਆ ਬੇਨਤੀ, ਜੇ ਉੱਥੇ ਨਹੀਂ ਪ੍ਰਵਾਨ ਹੁੰਦੀ ਤਾਂ ਫਿਰ ਆਪਾਂ ਐਮਪੀ, ਜੇ ਉੱਥੇ ਵੀ ਨਹੀਂ ਪ੍ਰਵਾਨ ਹੁੰਦੀ ਤਾਂ ਫਿਰ ਆਪਾਂ ਜਾਂਦੇ ਆ ਕੈਬਨਿਟ ਮੰਤਰੀਆਂ ਦੇ ਦਰਾਂ ਤੇ। ਸੋ ਇਹ ਜਿਹੜੀ ਅੱਜ ਆਪਾਂ ਬੇਨਤੀ ਪੱਤਰ ਦੇਣ ਪਹੁੰਚੇ ਆ, ਤਾਂ ਜਦੋਂ ਮੈਂ ਆਈ ਹਾਂ ਮੈਂ ਤਕਰੀਬਨ ਸੱਤ ਦਸ ਤੇ ਪਹੁੰਚ ਗਈ ਸੀ।
ਕਈ ਵਾਰੀ ਹੁੰਦਾ ਵੀ ਘਰੋਂ ਆਉਣੀ ਆ ਜਾਂ ਰੋਟੀ ਖਾਣੀ ਹੋਈ ਤਾਂ ਦੱਸ ਦਿਓ ਹਨਾ, ਵੀ ਜੇ ਕਿਸੇ ਨੂੰ ਜ਼ਰੂਰਤ ਹੋਈ ਨਾ ਤਾਂ ਦੱਸ।
ਵੀਰ ਮਨਜੀਤ ਸਿੰਘ ਜੀ ਕਹਿੰਦੇ ਵੀ ਮੈਂ ਪਿੰਡ 'ਚ ਹੀ ਆ ਤੇ ਮੈਂ ਆਉਣਾ ਵਾਪਸ।
ਮੈਂ ਕਹਿੰਦੀ ਕਰਕੇ ਆ ਜਾਂਦੀ ਹਾਂ।
ਤੇ ਮਾੜਾ ਜਿਹਾ ਤੁਸੀਂ ਫੋਨ
ਤੇ ਸੋ ਇਸ ਕਰਕੇ ਉਦੋਂ ਭੈਣਾਂ ਨੇ
ਹਾਂ, ਮੈਂ ਲਾਉਣੀ ਲਾਉਣੀ ਲਾਉਣੀ, ਕੋਈ ਗੱਲ ਨਹੀਂ, ਲਾਉਣੀ।
ਲਗਾ ਸਕਦੇ ਹੋਏ ਤਾਂ ਫਿਰ ਆਪਾਂ ਕਾਹਨੂੰ ਇਕੱਠ ਜਿਹਾ ਵਧਾਉਣਾ ਬਾਹਲਾ ਹਨਾ।
ਹੁਣ ਆਪਾਂ ਥੋੜੀ ਦੇਰ ਵੇਟ ਕਰਦੇ ਆਂ, ਜੇ ਐਮਐਲਏ ਸਾਹਿਬ ਆਉਂਦੇ ਆ ਤਾਂ ਆਪਾਂ ਮੰਗ ਪੱਤਰ ਉਹਨਾਂ ਨੂੰ ਦੇਵਾਂਗੇ। ਜੇ ਉਹਨਾਂ ਦੀ ਕੋਈ ਮਜਬੂਰੀ ਹੈ ਜਾਂ ਉਹ ਨਹੀਂ ਪਹੁੰਚ ਸਕਦੇ ਤਾਂ ਫੇਰ ਉਹ ਆਪਾਂ ਨੂੰ ਦੱਸਣਗੇ। ਵੈਸੇ ਤਾਂ ਇਹੀ ਕਹਿ ਕੇ ਗਏ ਆ ਬਈ ਅਸੀਂ ਪਿੰਡ 'ਚ ਹੀ ਆ, ਆਉਨੇ ਆ, ਪਰ ਜਿਹੜੇ ਲੀਡਰਾਂ ਦੇ ਲਾਰੇ ਹੁੰਦੇ ਆ ਇਹ ਸ਼ਰਾਬੀਆਂ ਦੇ ਗੱਪ ਵਰਗੇ ਹੁੰਦੇ ਆ। ਕਿਉਂ ਜਿਵੇਂ ਸ਼ਰਾਬੀ ਨੇ ਗੱਪ ਮਾਰਤਾ, ਉਹਨੂੰ ਕੋਈ ਪਤਾ ਨਹੀਂ ਮੈਂ ਜਨਤਾ ਨੂੰ ਕੀ ਕਹਿਤਾ, ਘਰਦਿਆਂ ਨੂੰ ਕੀ ਕਹਿਤਾ। ਇਹ ਜਿਹੜੇ ਲਾਰੇ ਹੁੰਦੇ ਆ ਇਹਨਾਂ ਦੇ ਐਵੇਂ ਦੇ ਹੀ ਹੁੰਦੇ ਆ। ਆ ਮਾੜਾ ਜਿਹਾ ਉਰੇ ਨੂੰ ਕਰ ਲਓ, ਇਹਨੂੰ ਲੰਘ ਲੈਣ ਦੇ ਮੁੰਡੇ ਨੂੰ ਸਬਜ਼ੀ ਵਾਲਾ। ਸੋ ਭੈਣੋ, ਵਿਸਥਾਰ ਨਾਲ ਆਪਾਂ ਨੂੰ ਭੈਣ ਕਮਲੇਸ਼ ਕੌਰ ਨੇ ਦੱਸ ਹੀ ਦਿੱਤਾ ਹੈ ਬਈ ਅੱਜ ਆਪਾਂ ਇੱਥੇ ਕਿਉਂ ਪਹੁੰਚੇ ਆ ਤੇ ਕਾਹਦੇ ਲਈ ਪਹੁੰਚੇ ਆ। ਜਿਹੜਾ ਆਪਣਾ ਆਂਗਣਵਾੜੀ ਵਰਕਰਾਂ ਨਾਲ ਆਮ ਆਦਮੀ ਪਾਰਟੀ ਦੇ ਸਰਕਾਰ ਵਿੱਚ ਵਤੀਰਾ ਹੋ ਰਿਹਾ ਹੈ ਉਹ ਬਹੁਤ ਹੀ ਨਿੰਦਣਯੋਗ ਹੈ, ਕਿਉਂਕਿ ਆਪਾਂ ਨੂੰ ਜਿਹੜੀਆਂ ਛੁੱਟੀਆਂ ਨੇ ਕੀਤੀਆਂ ਗਈਆਂ ਗਰਮੀ ਦੇ ਮੰਦੇ ਨਜ਼ਰ, ਪਰ ਕੁਛ ਬਲਾਕ ਇਹੋ ਜਿਹੇ ਆ ਜਿੱਥੇ ਜਥੇਬੰਦੀਆਂ ਕਮਜ਼ੋਰ ਹੈ, ਉੱਥੇ ਉਹਨਾਂ ਭੈਣਾਂ ਤੋਂ ਦਫ਼ਤਰ ਦੇ ਮੁਲਾਜ਼ਮਾਂ ਵੱਲੋਂ ਸੀਡੀਪੀਓ ਆ, ਡੀਪੀਓ ਆ, ਉਹਨਾਂ ਵੱਲੋਂ ਸੈਂਟਰ ਲਵਾਏ ਜਾਂਦੇ ਆ।
ਚਾਹ ਆ ਗਈ ਸਾਰਿਆਂ ਨੂੰ? ਚਾਹ ਨੂੰ ਕੋਈ ਰਹਿੰਦਾ ਤਾਂ ਨਹੀਂ? ਮੰਗਾ ਲੈਂਦੇ ਅੱਛਾ।
ਉੱਥੇ ਆਪਣੀਆਂ ਆਂਗਣਵਾੜੀ ਵਰਕਰ ਭੈਣਾਂ ਸੈਂਟਰ ਲਾਉਂਦੀਆਂ ਨੇ, ਕਿਉਂਕਿ ਜਿਹੜੇ ਆਪਣੇ ਸਕੂਲਾਂ ਦੇ ਬੱਚੇ ਆ, ਪਲੱਸ ਟੂ ਦੇ ਆ, ਪਲੱਸ ਵਨ ਦੇ ਆ ਜਾਂ ਪੰਜਵੀਂ ਦੇ ਆ, ਉਹਨਾਂ ਨੂੰ ਗਰਮੀ ਜ਼ਿਆਦਾ ਲੱਗਦੀ ਹੈ। ਆਪਣੇ ਜਿਹੜੇ ਆਂਗਣਵਾੜੀ ਸੈਂਟਰ ਵਿਭਾਗੀ ਬਿਲਡਿੰਗਾਂ ਸਰਕਾਰ ਦੀਆਂ ਬਣਾ ਕੇ ਦਿੱਤੀਆਂ ਹੋਈਆਂ, ਉਹਨਾਂ ਦੇ ਵਿੱਚ ਏਸੀਆਂ ਦਾ ਪ੍ਰਬੰਧ ਹੈ। ਇਸ ਕਰਕੇ ਆਪਣੇ ਜਿਹੜੇ ਬੱਚੇ ਐ ਉਹਨਾਂ ਨੂੰ ਕਿਹਾ ਗਿਆ ਵੀ ਇਹਨਾਂ ਨੂੰ ਸਕੂਲਾਂ ਵਿੱਚ ਬੁਲਾਇਆ ਜਾਵੇ, ਆਂਗਣਵਾੜੀ ਵਰਕਰ ਤੇ ਹੈਲਪਰ ਹਰ ਰੋਜ਼ ਵਿਜ਼ਿਟ ਕਰਨ ਜਾਵੇ, ਪੋਸ਼ਣ ਟਰੈਕਰ ਦਾ ਕੰਮ ਆ ਜਿਹੜਾ ਉਹ ਪੂਰਾ ਕਰੇ।
ਚਾਹ ਭੇਜ ਦਿਓ ਚਾਰ ਪੰਜ ਗਲਾਸ ਹੋਰ।
ਇਸ ਕਰਕੇ ਆਪਾਂ ਨੂੰ ਜਿਹੜਾ ਬਹੁਤ ਅਣਮਨੁੱਖੀ ਤਸੀਹਾ ਦਿੱਤਾ ਗਿਆ, ਜਿਹੜਾ ਨਾ ਸਹਿਣਯੋਗ ਆ। ਛਿਆਲੀ ਡਿਗਰੀ ਟੈਂਪਰੇਚਰ ਹੈ ਤੇ ਆਪਣੀਆਂ ਵਰਕਰਾਂ ਹੈਲਪਰਾਂ ਬਿਨਾਂ ਪੱਖਿਆਂ ਤੋਂ, ਬਿਨਾਂ ਹਵਾ ਦੇ ਪ੍ਰਬੰਧ ਤੋਂ ਸੈਂਟਰਾਂ ਦੇ ਵਿੱਚ ਬਹਿੰਦੀਆਂ। ਆਪਣੀ ਜਥੇਬੰਦੀ ਸਟਰੋਂਗ ਹੋਣ ਕਰਕੇ ਆਪਾਂ ਆਪਦੇ ਦਮ ਨਾਲ ਸੈਂਟਰ ਬੰਦ ਕਰ ਛੱਡੇ ਆ।
ਸੋ ਇੱਥੇ ਮੈਂ ਮੇਰੀਆਂ ਭੈਣਾਂ ਨੂੰ ਵੀ ਬੇਨਤੀ ਕਰਦੀ ਆ, ਅੱਧਾ ਅੱਧਾ ਸਾਲ ਬੀਤ ਜਾਂਦਾ ਤਾਂ ਸਰਕਲ ਪ੍ਰਧਾਨ ਹਾੜੇ ਕੱਢਦੀ ਰਹਿ ਜਾਂਦੀ ਆ, ਭੈਣੇ ਫੰਡ ਦੇ ਦਿਓ, ਭੈਣੇ ਫੰਡ ਦੇ ਦਿਓ। ਪਰ ਮੈਨੂੰ ਇਹ ਗੱਲਾਂ ਵਧੀਆ ਨਹੀਂ ਲੱਗਦੀਆਂ, ਕਿਉਂਕਿ ਜਦੋਂ ਆਪਾਂ ਤਨਖਾਹ ਲੈ ਲੈਂਦੇ ਆ, ਘਰੇਲੂ ਲੋੜਾਂ ਪੂਰੀਆਂ ਕਰਦੇ ਆ, ਤਾਂ ਉੱਥੇ ਇੱਕ ਸਰਕਲ ਪ੍ਰਧਾਨ ਭੈਣ ਦੀ ਵੀ ਮਜਬੂਰੀ ਸਮਝਣੀ ਚਾਹੀਦੀ ਆ। ਉਹਦੇ ਕੋਲੇ ਵੀ ਇੰਨਾ ਟਾਈਮ ਨਹੀਂ ਹੁੰਦਾ ਵੀ ਉਹ ਬਾਰ-ਬਾਰ ਇੱਕ ਵਰਕਰ ਨਾਲ ਮੱਥਾ ਮਾਰੀ ਜਾਵੇ। ਜਿੰਨੀਆਂ ਵੀ ਮੇਰੀਆਂ ਭੈਣਾਂ ਜਥੇਬੰਦੀ ਨੂੰ ਬਿਲੋਂਗ ਕਰਦੀਆਂ, ਟਾਈਮ ਦੀ ਕਦਰ ਕਰੋ, ਉਹ ਭੈਣ ਦੀਆਂ ਮਜਬੂਰੀਆਂ ਸਮਝੋ ਤੇ ਸਮੇਂ ਦੇ ਨਾਲ ਜਿੱਥੇ ਵੀ ਸੱਦਾ ਦਿੱਤਾ ਜਾਂਦਾ ਜਥੇਬੰਦੀ ਵੱਲੋਂ, ਉੱਥੇ ਪਹੁੰਚੋ। ਮੈਂ ਪੰਜ ਪਿੰਡ ਕ੍ਰਾਸ ਕਰਕੇ ਆਈ ਆ, ਰਾਈਟ ਮੈਂ ਸੱਤ ਦਸ ਤੇ ਇੱਥੇ ਆ ਗਈ ਸੀ। ਕੰਮ ਮੇਰੇ ਘਰੇ ਵੀ ਬਹੁਤ ਆ, ਹਾਲਾਂਕਿ ਰੋਟੀ ਮੈਂ ਆ ਕੇ ਇੱਥੇ ਖਾਧੀ ਆ। ਸੋ ਭੈਣੋ, ਸਾਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਟਾਈਮ ਨਾਲ ਧਰਨਾ ਹੈ, ਮੁਜ਼ਾਹਰਾ ਹੈ, ਕੁਛ ਵੀ ਆ, ਪਹੁੰਚੋ। ਨਾ ਤਾਂ ਸਾਡਾ ਮਨਜੀਤ ਵੀਰ ਨਾਲ ਕੋਈ ਰੋਸ ਆ, ਕਿਉਂਕਿ ਸਰਕਾਰ ਹੀ ਗੰਦੀ ਹੋ ਗਈ, ਇੱਕ ਬੰਦੇ ਦੀ ਚੱਲਦੀ ਨਹੀਂ, ਸਰਕਾਰ ਹੀ ਗੰਦੀ ਹੋ ਗਈ। ਇਹ ਕਿਸੇ ਦੇ ਦਿੱਤੇ ਵੇ ਸਲਿਊ ਜਿਹੜੇ ਹੈਗੇ ਸੁਝਾਓ, ਉਹ ਲੈਣ ਨੂੰ ਤਿਆਰ ਨਹੀਂ। ਸਾਡੇ ਮੁੱਖ ਮੰਤਰੀ ਦਾ ਤਾਂ ਇਹ ਆ ਕੰਮ ਬਈ ਉਹਨੇ ਰਾਤ ਨੂੰ ਟੱਲੀ, ਜੇ ਕਿਤੇ ਬਾਹਰ ਜਾਣਾ ਫੀਲਡ 'ਚ ਫਿਰ ਵੀ ਟੱਲੀ, ਉਹ ਬਸ ਇੱਕ ਐਦਾਂ ਐਦਾਂ ਕਰਕੇ ਗੱਲ ਕਰਨ ਜੋਗਾ, ਨਾ ਤਾਂ ਉਹਦੇ ਕੋਲੇ ਕੋਈ ਖਾਸ ਵਾਜਬ ਜਵਾਬ ਆ ਲੋਕਾਂ ਦੇ ਦੇਣ ਨੂੰ।
ਆ ਕੁੜੀਆਂ ਆਈਆਂ, ਇੱਥੇ ਲੈ ਲਓ ਜਿਹੜੀਆਂ ਨਵੀਆਂ ਕੁੜੀਆਂ ਆਈਆਂ। ਬਲਜਿੰਦਰ, ਚਾਹ ਲੈ ਲਓ।
ਉੱਥੇ ਸਗੋਂ ਜਿਹੜੇ ਐਜੂਕੇਟਡ, ਚੰਗੇ ਪੜ੍ਹੇ ਲਿਖੇ ਐਮਐਲਏ ਆ ਜਾਂ ਐਮਪੀ ਆ, ਉਹਨਾਂ ਨੂੰ ਵੀ ਸ਼ਰਮਿੰਦਾ ਹੋਣਾ ਪੈਂਦਾ। ਇਹਨਾਂ ਨੇ ਜਿਹੜੀ ਚਿੱਠੀ ਕੱਢੀ ਹੈ ਬਈ ਆਂਗਣਵਾੜੀ ਸੈਂਟਰ ਆ, ਪਹਿਲਾਂ ਤਾਂ ਇਹਨਾਂ ਨੇ ਹਲੋ ਹਲੋ ਕੀਤੀ, ਸਕੂਲਾਂ 'ਚ ਚਲੋ, ਸਕੂਲਾਂ 'ਚ ਚਲੋ। ਸਾਰੀਆਂ ਭੈਣਾਂ ਨੇ ਬਹੁਤ ਜ਼ੋਰ ਲਾਏ, ਨਾ ਜਾਓ, ਨਾ ਜਾਓ। ਚਲੋ ਸੁਪਰਵਾਈਜ਼ਰਾਂ ਦੇ ਦਬਾਅ ਕਰਕੇ, ਸੀਡੀਪੀਓ ਦਾ ਦਬਾਅ ਕਰਕੇ ਚਲੀਆਂ ਗਈਆਂ। ਹੁਣ ਉਹਨਾਂ ਭੈਣਾਂ ਨੂੰ ਹੀ ਸਰਕਾਰ ਦਾ ਪ੍ਰੈਸ਼ਰ ਹੈ ਵੀ ਆਪਣੇ ਆਪਣੇ ਆਂਗਣਵਾੜੀ ਸੈਂਟਰਾਂ 'ਚ ਚੱਲੋ।